Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਪੀਟ ਹੈਗਸੈਥ ਦੀ ਸਿਕਿਉਰਿਟੀ ਦਾ ਮਾਮਲਾ, ਦੂਜਾ ਵਾਸ਼ਿੰਗਟਨ ਡੀਸੀ ਦੇ ਵਿੱਚ ਹਥਿਆਰਾਂ ਸੰਬੰਧੀ ਇੱਕ ਨਵਾਂ ਨਿਯਮ ਆਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ ਅਮਰੀਕਾ ਦੇ ਵਿੱਚ ਸਕੂਲਾਂ ਦੇ ਵਿੱਚ ਅੰਗਰੇਜ਼ੀ ਦੀ ਪੜ੍ਹਾਈ ਸੰਬੰਧੀ ਨਵਾਂ ਨਿਯਮ ਆ ਤੇ ਚੌਥੀ ਗੱਲਬਾਤ ਸਮਿਥਸੋਨੀਅਨ ਮਿਊਜ਼ੀਅਮ ਸੰਬੰਧੀ ਇੱਕ ਵਾਰੀ ਫੇਰ ਚਰਚਾ ਹੋ ਰਹੀ ਹੈ ਤੇ ਆਖਰ ਦੇ ਵਿੱਚ ਅਮਰੀਕਾ ਦੇ ਵੀਜ਼ੇ ਲਈ ਇੱਕ ਨਵਾਂ ਨਿਯਮ ਲਾਗੂ ਕੀਤਾ ਗਿਆ। ਸਭ ਤੋਂ ਪਹਿਲੀ ਗੱਲਬਾਤ US defence secretary Pete Hegseth ਦੀ ਸਿਕਿਉਰਿਟੀ ਦਾ ਮਾਮਲਾ। ਦੱਸਿਆ ਜਾ ਰਿਹਾ ਕਿ US defence secretary Pete Hegseth ਦਾ ਬਹੁਤ ਵੱਡਾ ਇੱਕ ਮਤਲਬ ਜਿਹੜੀ ਉਹਦੀ ਨਿੱਜੀ ਸੁਰੱਖਿਆ ਆ, ਉਹ ਬਹੁਤ ਜ਼ਿਆਦਾ ਆ। ਜਿਹੜੇ ਪਹਿਲੇ ਡਿਫੈਂਸ ਲੀਡਰ ਸੀਗੇ, ਉਹਨਾਂ ਨਾਲੋਂ ਪੀਟ ਹੈਗਸੈਥ ਦੀ ਸੁਰੱਖਿਆ ਦੇ ਵਿੱਚ ਲੋਕ ਜ਼ਿਆਦਾ ਨੇ ਤੇ ਉਹਦੇ ਨਾਲ ਹੋ ਕੀ ਰਿਹਾ, ਜਿਹੜੇ ਆਰਮੀ ਦੇ ਰਿਸੋਰਸਸ ਨੇ, ਮਤਲਬ ਫੌਜ ਤੇ ਉਨੀ ਕੁ ਆ, ਉਹਦੇ ਉੱਤੇ ਅਸਰ ਪੈ ਰਿਹਾ। ਜਿਹੜੀ ਆਰਮੀ ਦਾ ਕ੍ਰਿਮੀਨਲ ਇਨਵੈਸਟੀਗੇਸ਼ਨ ਡਿਵੀਜ਼ਨ ਆ, ਜਿਹਨੂੰ CID ਕਹਿੰਦੇ ਆ, ਜਿਹੜੀ ਆਮ ਤੌਰ ਦੇ ਉੱਤੇ ਬਹੁਤ ਸੀਰੀਅਸ ਕ੍ਰਾਈਮ ਹੁੰਦੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਦੀ ਆ, ਉਹਨਾਂ ਨੂੰ ਕਈ ਸੈਂਕੜੇ ਏਜੰਟ ਉਹਦੇ ਚੋਂ ਬਾਹਰ ਕੱਢਣੇ ਪਏ ਉਹਨਾਂ ਦੇ ਨਾਰਮਲ ਡਿਊਟੀਆਂ ਤੋਂ। ਮਤਲਬ CID ਵਾਲਿਆਂ ਨੇ, ਜਿਨ੍ਹਾਂ ਨੇ ਜਿਹੜੀ ਕ੍ਰਿਮੀਨਲ ਇਨਵੈਸਟੀਗੇਸ਼ਨ ਡਿਵੀਜ਼ਨ ਨੇ, ਜਿਨ੍ਹਾਂ ਨੇ ਸੀਰੀਅਸ ਕ੍ਰਾਈਮ ਸੋਲਵ ਕਰਨੇ ਆ, ਉਹਨਾਂ ਚੋਂ ਬੰਦੇ ਕੱਢ ਕੇ ਇਹਨਾਂ ਦੇ ਡਿਫੈਂਸ ਸੈਕਟਰੀ ਦੀ ਸਿਕਿਉਰਿਟੀ ਦੇ ਵਿੱਚ ਲਾਉਣੇ ਪਏ ਆ। ਜਿਹੜੀ ਨਾਰਮਲ ਡਿਊਟੀ ਉਹਨਾਂ ਨੇ ਕਰਨੀ ਸੀ, ਇਹਨਾਂ ਦੀ ਪੀਟ ਹੈਗਸੈਥ ਦੀ ਤੇ ਇਹਨਾਂ ਦੇ ਪਰਿਵਾਰ ਦੀ ਸੁਰੱਖਿਆ। ਸਿਕਿਉਰਿਟੀ ਜਿਹੜੀ ਦਿੱਤੀ ਗਈ ਹੈ, ਉਹ ਸਿਰਫ ਪੀਟ ਹੈਗਸੈਥ ਦੀ ਸਿਕਿਉਰਿਟੀ ਨਹੀਂ ਆ। ਇਹਦਾ ਘਰ ਜਿਹੜਾ ਡੀਸੀ ਦੇ ਵਿੱਚ, ਉਹਦੇ 'ਚ ਹੀ ਨਹੀਂ ਆ, ਮਿਨੀਸੋਟਾ ਦੇ ਵਿੱਚ ਵੀ ਆ, ਟੈਨੇਸੀ ਦੇ ਵਿੱਚ ਵੀ ਆ ਤੇ ਕਈ ਵਾਰੀ ਜਿਹੜੀ ਇਹਦੇ ਫਾਰਮਰ ਸਪਾਊਸਸ ਨੇ, ਉਹਨਾਂ ਨੂੰ ਵੀ ਸੁਰੱਖਿਆ ਦੇਣੀ ਪੈਂਦੀ ਆ, ਕਿਉਂਕਿ ਜਿਹੜੇ ਬੱਚੇ ਆ ਹਜੇ ਵੀ ਉਹਨਾਂ ਦੇ ਨਾਲ ਰਹਿੰਦੇ ਆ। ਤੇ ਹੁਣ ਐਡਾ ਵੱਡਾ ਤਾਣਾ ਬਾਣਾ ਕਿਉਂ? ਅਫੀਸ਼ੀਅਲਸ ਇਹ ਕਹਿੰਦੇ ਆ ਕਿ ਇਹਨੂੰ ਖਤਰਾ ਆ, ਥ੍ਰੈਟ ਬਹੁਤ ਆ, ਬੰਬ ਥ੍ਰੈਟ ਉਹਦੇ ਟੈਨੇਸੀ ਘਰ ਦੇ ਉੱਤੇ ਕੀਤੇ ਗਏ ਆ ਤੇ ਜਿਹੜੀ ਇਸ ਵੇਲੇ ਖਾਸ ਤੌਰ ਦੇ ਉੱਤੇ ਸਿਆਸਤ ਦਾ ਧਰੁਵੀਕਰਨ ਹੋਇਆ ਆ, ਉਹਦੇ ਵਿੱਚ ਇਸ ਤਰ੍ਹਾਂ ਦੇ ਖਤਰੇ ਹੋਰ ਜ਼ਿਆਦਾ ਵੱਧ ਜਾਂਦੇ ਆ। ਹੁਣ ਇਨਵੈਸਟੀਗੇਸ਼ਨ ਦੇ ਉੱਤੇ ਅਸਰ ਕੀ ਪੈ ਰਿਹਾ, ਇਹ ਸਾਰੇ ਕੁਝ ਦਾ ਅਸਰ ਕੀ ਆ? ਕਿਉਂਕਿ ਬਹੁਤ ਸਾਰੇ ਏਜੰਟ ਇਸ ਵੇਲੇ ਡਾਇਵਰਟ ਕੀਤੇ ਆ। CID ਇਸ ਵੇਲੇ ਸਟਰਗਲ ਕਰ ਰਹੀ ਆ ਕਿ ਜਿਹੜੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਆ ਫਰਾਡ ਦੀ, ਸੈਕਸੁਅਲ ਅਸਾਲਟ ਦੀ, ਵਾਇਲੈਂਟ ਕ੍ਰਾਈਮ ਦੀ ਜਾਂ ਹੋਰ ਇੱਕ ਆਰਮੀ ਦੇ ਅੰਦਰ ਜਿਹੜੇ ਬਹੁਤ ਸਾਰੇ ਕੇਸਸ ਹੁੰਦੇ ਆ, ਉਹਨਾਂ ਦੀ ਉਹ ਪੁਣ ਛਾਣ ਜਿਹੜੀ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ। ਕੁਝ ਏਜੰਟਸ ਜਿਹੜੇ ਸ਼ਿਕਾਇਤ ਕਰ ਰਹੇ ਆ ਕਿ ਉਹ ਸਿਰਫ ਕਾਰਾਂ ਦੇ ਵਿੱਚ ਬੈਠੇ ਆ, ਕਿ ਅਸੀਂ ਕੋਈ ਜਿਹੜਾ ਬੰਦਿਆਂ ਨੇ ਕੋਈ ਰੀਅਲ ਇਨਵੈਸਟੀਗੇਸ਼ਨ ਕਰਨੀ ਸੀ, ਉਹ ਸਿਰਫ ਕਾਰਾਂ ਦੇ ਵਿੱਚ ਆਰਾਮ ਨਾਲ ਬੈਠੇ ਆ, ਕਿਉਂਕਿ ਉਹ ਹੈਲਥ ਦੀ ਆਪਣੇ ਸੈਕਟਰੀ ਦੀ, ਸਿਕਿਉਰਿਟੀ ਸੈਕਟਰੀ ਦੀ ਸੁਰੱਖਿਆ ਕਰ ਰਹੇ ਆ। ਹੁਣ ਇਹਦਾ ਖਰਚਾ, ਸਿਕਿਉਰਿਟੀ ਆਪਰੇਸ਼ਨ ਕਈ ਮਿਲੀਅਨ ਡਾਲਰ ਉਹਦੇ ਉੱਤੇ ਖਰਚਾ ਆ ਰਿਹਾ ਤੇ ਦੂਜੇ ਪਾਸੇ ਜਿਹੜੀ ਕ੍ਰਿਮੀਨਲ ਇਨਵੈਸਟੀਗੇਸ਼ਨ ਡਿਵੀਜ਼ਨ ਆ, ਉਹਦੇ ਕੋਲੇ ਸਟਾਫ ਘੱਟ ਆ। ਸੋ ਐਕਸਟਰਾ ਫੰਡਿੰਗ ਦੀ ਮੰਗ ਆ ਰਹੀ ਆ, ਜ਼ਿਆਦਾ ਏਜੰਟਸ ਦੀ ਮੰਗ ਆ ਰਹੀ ਆ ਤੇ ਉਹ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਫੁੱਲੀ ਅਪਰੂਵ ਨਹੀਂ ਹੋ ਰਿਹਾ। ਹੁਣ ਫੈਮਿਲੀ ਫੈਕਟਰ ਬਹੁਤ ਵੱਡਾ ਆ। ਪੀਟ ਹੈਗਸੈਥ ਦੇ ਕੋਲ ਬਹੁਤ ਵੱਡਾ ਪਰਿਵਾਰ ਆ। ਸਿਕਿਉਰਿਟੀ ਟੀਮਾਂ ਉਹਨਾਂ ਦੇ ਬੱਚਿਆਂ ਨੂੰ ਐਸਕੌਰਟ ਕਰਦੀਆਂ, ਸਕੂਲੇ ਲੈ ਕੇ ਜਾਂਦੀਆਂ। ਜਦੋਂ ਉਹਨਾਂ ਨੇ ਪਬਲਿਕ ਆਊਟਿੰਗਸ ਕਿਤੇ ਜਾਣਾ ਹੁੰਦਾ, ਬੇਸਬਾਲ ਦੀਆਂ ਖੇਡਾਂ, ਉੱਥੇ ਜਾਂਦੇ ਆ, ਉਹਦੇ ਨਾਲ ਹੋਰ ਬੋਝ ਵੱਧਦਾ ਆ। ਜਿਹੜੀ ਐਕਸ ਸਪਾਊਸਸ ਨੇ, ਇਹਨਾਂ ਦੀ ਸਾਬਕਾ ਪਤਨੀ ਕਹਿ ਲਓ, ਉਹਨਾਂ ਦੇ ਘਰਾਂ ਦੇ ਵਿੱਚ ਇਹ ਬੜਾ ਮਤਲਬ ਅਨਯੂਜ਼ੁਅਲ ਆ, ਇੱਦਾਂ ਆਮ ਤੌਰ ਦੇ ਉੱਤੇ ਹੁੰਦਾ ਨਹੀਂ ਕਿ ਸੀਆਈਡੀ ਅਫੀਸ਼ੀਅਲਸ ਨੇ ਕਦੇ ਉਸ ਵਿਅਕਤੀ ਦੇ ਜਿਹੜੇ ਮਤਲਬ ਜਿਹਦੇ ਨਾਲ ਅਲੱਗ ਰਹਿਣ ਲੱਗ ਪਏ ਉਹਨਾਂ ਦੀ ਪਤਨੀ, ਉਹਦੇ ਘਰ ਨੂੰ ਸੁਰੱਖਿਆ ਨਹੀਂ ਕਿਤੇ ਦਿੱਤੀ, ਪਰ ਪੀਟ ਹੈਗਸੈਥ ਦੇ ਘਰ ਨੂੰ ਸੁਰੱਖਿਆ ਦਿੱਤੀ, ਉਸ ਘਰ ਨੂੰ ਵੀ ਸੁਰੱਖਿਆ ਦਿੱਤੀ ਜਾ ਰਹੀ ਹੈ। ਸੀਆਈਡੀ ਦੇ ਅੰਦਰ ਟੈਨਸ਼ਨ ਆ, ਜਿਹੜੀ ਲੀਡਰਸ਼ਿਪ ਆ ਉਹਦੇ ਉੱਤੇ ਪ੍ਰੈਸ਼ਰ ਬਹੁਤ ਆ। ਸੀਆਈਡੀ ਦੇ ਡਾਇਰੈਕਟਰ ਜਲਦੀ ਸ਼ਾਇਦ ਸਟੈਪ ਡਾਊਨ ਕਰ ਰਿਹਾ, ਉਹ ਕਹਿੰਦੇ ਮੈਂ ਪਾਸੇ ਹਟ ਰਿਹਾ, ਮੇਰੇ ਕੋਲੋਂ ਨਹੀਂ ਹੋ ਰਿਹਾ। ਏਜੰਸੀ ਕਾਂਗਰਸ ਨੂੰ ਇਹ ਕਹਿ ਰਹੀ ਆ ਕਿ ਸਾਨੂੰ ਜਿਹੜੇ 250 ਦੇ ਕਰੀਬ ਪ੍ਰੋਟੈਕਸ਼ਨ ਏਜੰਟ ਦਿਓ, ਸਾਨੂੰ ਹੋਰ ਫੰਡਿੰਗ ਦਿਓ। ਜਿਹੜਾ ਕੇਸ ਹੈਗਾ ਸਾਫ਼ ਤੌਰ ਦੇ ਉੱਤੇ ਦੱਸ ਰਿਹਾ ਕਿ ਜਿਹੜੇ ਪੋਲੀਟੀਕਲ ਥ੍ਰੈਟ ਆ, ਰਾਜਨੀਤਿਕ ਖਤਰੇ ਆ ਰਾਜਨੀਤਿਕ ਵਿਅਕਤੀਆਂ ਨੂੰ, ਉਹਦੇ ਨਾਲ ਅਮਰੀਕਾ ਦੀਆਂ ਜਿਹੜੀਆਂ ਪ੍ਰੋਟੈਕਟਿਵ ਏਜੰਸੀ ਨੇ, ਚਾਹੇ ਸੀਆਈਡੀ ਆ, ਚਾਹੇ ਸੀਕ੍ਰੇਟ ਸਰਵਿਸ ਆ, ਚਾਹੇ ਮਾਰਸ਼ਲਸ ਨੇ, ਉਹਨਾਂ ਦੇ ਉੱਤੇ ਕਿੰਨਾ ਜ਼ਿਆਦਾ ਤਣਾਅ ਪੈ ਰਿਹਾ ਜਾਂ ਬੋਝ ਪੈ ਰਿਹਾ ਤੇ ਜਿਹਨੂੰ ਕਿ ਮਤਲਬ ਕਿੰਨੇ ਜਿਹੜੇ ਮਿਸ਼ਨ ਨੇ ਦੇਸ਼ ਤੇ ਸਰਕਾਰਾਂ ਦੇ, ਇਹਨਾਂ ਏਜੰਸੀਜ਼ ਦੇ, ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਪਿੱਛੇ ਜਾ ਰਹੇ। ਅਗਲੀ ਗੱਲਬਾਤ ਇੱਕ ਜੈਨੀ ਪਿਰੋ, ਜੈਨ ਪਿਰੋ ਟਰੰਪ ਦੇ ਸਾਥੀ ਆ, ਸਾਬਕਾ ਫੌਕਸ ਨਿਊਜ਼ ਦੀ ਇੱਕ ਵੱਡੀ ਪਰਸਨੈਲਿਟੀ ਆ। ਇਹਨਾਂ ਨੂੰ ਡੀਸੀ ਦੇ, ਵਾਸ਼ਿੰਗਟਨ ਡੀਸੀ, ਜਿੱਥੇ ਹੁਣ ਇਸ ਵੇਲੇ ਫੈਡਰਲ ਏਜੰਟਸ ਦਾ ਰੌਲਾ ਪੈਂਦਾ, ਰਾਜਧਾਨੀ ਜਿਹੜੀ ਅਮਰੀਕਾ ਦੀ ਆ, ਉਹਦੇ ਯੂਐਸ ਅਟਾਰਨੀ ਲਾਇਆ ਗਿਆ ਇਹਨਾਂ ਨੂੰ ਤੇ ਹਾਈ ਪ੍ਰੋਫਾਈਲ ਇੱਕ ਪੋਲੀਟੀਕਲ ਸ਼ਿਫਟ ਹੋਈ ਆ ਉੱਥੇ ਦੀ ਲੋਕਲ ਗਨ ਇਨਫੋਰਸਮੈਂਟ ਦੇ ਵਿੱਚ। ਇਹ ਬੜਾ ਅਜੀਬ ਜਿਹਾ ਮਾਮਲਾ ਆ ਅਸਲ ਦੇ ਵਿੱਚ। ਜਦੋਂ ਇਹਨੂੰ ਡੀਸੀ ਦੇ ਕ੍ਰਾਈਮ ਦੇ ਕੰਟੈਕਸਟ ਦੇ ਵਿੱਚ, ਉੱਥੋਂ ਦੇ ਜੁਰਮ ਦੇ ਸੰਦਰਭ ਦੇ ਵਿੱਚ ਅਸੀਂ ਦੇਖਦੇ ਹਾਂ, ਤਾਂ ਡੀਸੀ ਦੇ ਵਿੱਚ ਕਿਹਾ ਜਾ ਰਿਹਾ, ਜਿਹੜੇ ਅੰਕੜੇ ਦੱਸਦੇ ਆ, ਸੱਚ ਪਤਾ ਨਹੀਂ ਕੀ ਆ, ਅੰਕੜੇ ਕਹਿੰਦੇ ਆ ਕਿ ਪਿਛਲੇ 30 ਸਾਲਾਂ ਦੇ ਵਿੱਚ ਉੱਥੇ ਸਭ ਤੋਂ ਘੱਟ ਕ੍ਰਾਈਮ ਆ ਇਸ ਵੇਲੇ। ਪਰ ਰਾਸ਼ਟਰਪਤੀ ਟਰੰਪ ਨੇ ਡਿਕਲੇਅਰ ਕਰਤੀ ਕ੍ਰਾਈਮ ਐਮਰਜੈਂਸੀ ਤੇ ਫੈਡਰਲ ਲਾ ਐਨਫੋਰਸਮੈਂਟ ਉੱਥੇ ਭੇਜ ਦਿੱਤੀ, ਇਹ ਕਹਿ ਕੇ ਕਿ ਇਹ ਸ਼ਹਿਰ ਸਭ ਤੋਂ ਵੱਧ ਅਸੁਰੱਖਿਅਤ ਆ, ਇੱਥੇ ਤੱਕ ਅਸੀਂ ਜਾਣਦੇ। ਉਹਦਾ ਹੋਇਆ ਕਿ ਪਿਛਲੇ ਕੇਸਿਸ ਦਾ ਹਾਈ ਪ੍ਰੋਫਾਈਲ ਜਿਹੜੀਆਂ ਪ੍ਰੋਸੀਕਿਊਸ਼ਨਸ ਸੀਗੀਆਂ, ਪਿਗਗੇਟ ਵਰਗੀਆਂ 2016 ਦੇ ਵਿੱਚ, ਉਹ ਸਾਰੀਆਂ ਜਿਹੜੀਆਂ ਇਹਦੀਆਂ ਸ਼ਾਰਟ ਗਨ ਜਿਹੜੀਆਂ ਲਾ ਦੇ ਉੱਤੇ ਸੀਗੀਆਂ। ਹੁਣ ਪਾਲਿਸੀ ਜਿਹੜੀ ਆ ਉਹ ਇੱਥੇ ਸਿੱਧੀ ਸਿੱਧੀ ਬਦਲ ਗਈ ਆ। ਡੀਸੀ ਦੇ ਅਟਾਰਨੀ ਜਨਰਲ ਪ੍ਰੋਸੀਕਿਊਟ ਨਹੀਂ ਕਰ ਸਕਦੇ ਫਾਇਰ ਆਰਮ ਫੈਲੋਨੀਜ਼ ਨੂੰ। ਸੋ ਜੇ US attorney office step back ਕਰਦਾ ਆ ਤਾਂ ਇਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਪਿੱਛੇ ਹਟਣਾ ਪਊਗਾ। ਫੈਡਰਲ ਪ੍ਰੋਸੀਕਿਊਟਰ ਨੇ ਡੀਸੀ ਦੇ ਵਿੱਚ ਇਹ ਕਿਹਾ ਕਿ ਕੋਈ ਵੀ ਫੈਲਨੀ ਚਾਰਜੇਸ, ਯਾਨੀ ਕਿ ਗੰਭੀਰ ਜਿਹੜੇ ਕਿਸਮ ਦੇ ਦੋਸ਼ ਨੇ, ਉਹ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਕੋਈ ਰਾਈਫਲ ਜਾਂ ਕੋਈ ਸ਼ਾਰਟ ਗਨ ਸਪੈਸੀਫਿਕ ਡੀਸੀ ਦੇ ਲਾ ਤਹਿਤ ਪਬਲਿਕ ਦੇ ਉੱਤੇ ਵਿੱਚ ਆਪਣੇ ਲੈ ਕੇ ਜਾਂਦੇ ਆ, ਭਾਵੇਂ ਵੀ ਮਤਲਬ ਐਵੀਡੈਂਸ ਜਿੰਨਾ ਮਰਜ਼ੀ ਸਟਰੋਂਗ ਹੋਵੇ, ਕਹਦੇ ਕਿ ਫਲਾਣਾ ਬੰਦਾ ਜਿਹੜਾ ਆ ਉਹ ਮਤਲਬ ਉਹਦੇ ਕੋਲੇ ਸ਼ਾਰਟ ਗਨ ਜਾਂ ਆਹ ਸੀਗੀ ਪਬਲਿਕ ਦੇ ਵਿੱਚ, ਉਹਦੇ ਉੱਤੇ ਗੰਭੀਰ ਦੋਸ਼ ਨਹੀਂ ਲਾਏ ਜਾ ਸਕਦੇ। ਇੱਕ ਨਵਾਂ ਨਿਯਮ ਬਣਾ ਦਿੱਤਾ ਗਿਆ ਫੈਡਰਲ ਪ੍ਰੋਸੀਕਿਊਟਰਸ ਨੇ। ਹੁਣ ਯੂਐਸ ਅਟਾਰਨੀ ਜੈਨੇਨ ਪੀਰੋ, ਉਹਨਾਂ ਨੇ ਕਿਹਾ ਕਿ ਇਹ ਪਾਲਿਸੀ ਉਦੋਂ ਆਈ ਆ ਜਦੋਂ ਜਸਟਿਸ ਡਿਪਾਰਟਮੈਂਟ ਤੇ ਜਿਹੜਾ ਸੋਲਿਸਿਟਰ ਜਨਰਲ ਆ ਉਹਨਾਂ ਕੋਲ। ਪਿਛਲੇ ਸਮੇਂ ਦੇ ਵਿੱਚ ਡੀਸੀ ਦੇ ਲਾ ਇਹੀ ਨਿਯਮ ਦੇ ਤਹਿਤ ਲੋਕਾਂ ਨੂੰ ਚਾਰਜ ਕੀਤਾ ਜਾਂਦਾ ਸੀ। ਹੁਣ ਪ੍ਰੋਸੀਕਿਊਟਰ ਉਸੇ ਫੈਲੋਨੀ ਚਾਰਜੇਸ ਨੂੰ ਯੂਜ਼ ਕਰਕੇ ਜੇ ਕੋਈ ਬੰਦਾ ਆਪਣਾ ਸ਼ਾਟਗਨ ਜਾਂ ਰਾਈਫਲ ਲੈ ਕੇ ਜਾਂਦਾ, ਉਹਨੂੰ ਚਾਰਜ ਨਹੀਂ ਕਰ ਸਕਦੇ। ਹੁਣ ਇਹ ਹਾਂ ਜਿਹੜੀਆਂ ਹੈਂਡ ਗਨਸ ਨੇ, ਮਤਲਬ ਪ੍ਰੋਸੀਕਿਊਸ਼ਨ ਜਾਂ ਇਲੀਗਲ ਹੈਂਡ ਗਨਸ ਪੋਜੈਸ਼ਨ, ਉਹਦੇ ਉੱਤੇ ਤਾਂ ਹੈ ਸਾਰਾ ਉਹ ਨਿਯਮ ਉਦਾਂ ਹੀ ਆ, ਪਰ ਜੇ ਲੀਗਲ ਵੇ ਦੇ ਨਾਲ ਕੋਈ ਲੈ ਕੇ ਜਾਂਦਾ ਤਾਂ। ਹੁਣ ਇੱਥੇ ਇਹ ਕੀਤਾ ਕਿਉਂ ਜਾ ਰਿਹਾ? ਜਿਹੜੇ ਪੀਰੋ ਨੇ, ਜਿਹੜੇ ਡੋਨਲਡ ਟਰੰਪ ਦੇ ਮਿੱਤਰ ਨੇ, ਜਿਨ੍ਹਾਂ ਨੂੰ ਹੁਣੀ ਇੱਥੇ ਅਟਾਰਨੀ ਲਾਇਆ ਗਿਆ, ਉਹ ਇਹ ਕਹਿੰਦੇ ਆ ਕਿ ਡੀਸੀ ਦੇ ਵਿੱਚ ਰਾਈਫਲ ਜਾਂ ਸ਼ਾਟਗਨ ਕੈਰੀ ਬੈਨ, ਜਿਹੜੀ ਉਹਨੂੰ ਨਾਲ ਲਿਜਾਣ ਦੇ ਉੱਤੇ ਪਾਬੰਦੀ ਲਾਈ ਗਈ ਆ, ਇਹ ਸੁਪਰੀਮ ਕੋਰਟ ਦੀ ਰੂਲਿੰਗ ਨੂੰ ਉਹਦਾ ਮਤਲਬ ਇਹ ਵਾਇਓਲੇਟ ਕਰਦਾ, ਉਹਦੀ ਉਲੰਘਣਾ ਕਰਦਾ। ਪ੍ਰੋਸੀਕਿਊਟਰ ਹਜੇ ਵੀ ਵਾਇਲੈਂਟ ਕ੍ਰਾਈਮ ਦੇ ਲਈ, ਕਿਸੇ ਟ੍ਰੈਫਿਕਿੰਗ ਦੇ ਲਈ ਜਾਂ ਕੋਈ ਇਦਾਂ ਦੇ ਕੰਮ ਦੇ ਲਈ ਚਾਰਜ ਕਰ ਸਕਦਾ ਆ। ਬੇਸਿਕਲੀ ਪਾਲਿਸੀ ਕਰਦੀ ਕੀ ਆ ਕਿ ਉਹ ਬਲੌਕ ਕਰਦੀ ਆ ਕਿ ਸੈਪਰੇਟ ਫੈਲਨੀ ਕੋਈ ਰਜਿਸਟਰਡ ਲੌਂਗ ਹੈਂਡਗਨ ਲਿਜਾਣ ਦੇ ਉੱਤੇ। ਸੋ ਇਹ ਰੌਲਾ ਉਸ ਵੇਲੇ ਪੈ ਰਿਹਾ, ਇੱਕ ਪਾਸੇ ਕਿਹਾ ਜਾ ਰਿਹਾ ਵੀ ਉੱਥੇ ਕ੍ਰਾਈਮ ਬਹੁਤ ਆ ਤੇ ਉੱਥੇ ਫੈਡਰਲ ਏਜੰਟਸ ਲਾਉਣੇ ਚਾਹੀਦੇ, ਲਾਏ ਵੀ ਗਏ ਆ। ਦੂਜੇ ਪਾਸੇ ਉੱਥੇ ਕਾਨੂੰਨ ਪਾਸ ਕਰ ਦਿੱਤਾ ਜਾਂਦਾ ਵੀ ਜੇ ਕੋਈ ਹਥਿਆਰ ਲੈ ਕੇ ਜਾਂਦਾ ਵੀ ਆ ਤਾਂ ਉਹਦੇ ਉੱਤੇ ਇੰਨੀ ਜ਼ਿਆਦਾ ਸਖਤੀ ਨਾ ਕੀਤੀ ਜਾਵੇ, ਉਹਨੂੰ ਉਸ ਤਰੀਕੇ ਨਾਲ ਚਾਰਜ ਨਾ ਕੀਤਾ ਜਾਵੇ। ਸੋ ਡੀਸੀ ਦੇ ਵਿੱਚ ਸਟ੍ਰਿਕਟ ਗਨ ਰੂਲ ਆ। ਸੋ ਦੂਜਾ ਜਿਹੜਾ ਹੈਗਾ ਆ ਯੂਐਸ ਅਟਾਰਨੀ ਆਫਿਸ ਆ, ਉਹ ਮਤਲਬ ਕਹਿ ਲਓ ਕਿ ਲੋਕਲ ਕ੍ਰਾਈਮ ਨੂੰ ਡੀਸੀ ਦੇ ਵਿੱਚ ਦੂਜੇ ਤਰੀਕੇ ਨਾਲ ਦੇਖਦਾ ਹੈ। 2023 ਦੇ ਵਿੱਚ ਅਥਾਰਟੀ ਨੇ 98 ਰਾਈਫਲ ਤੇ 38 ਸ਼ਾਟਗਨ ਡੀਸੀ ਦੇ ਵਿੱਚ ਰਿਕਵਰ ਕੀਤੀਆਂ ਸੀ, ਜਦੋਂ ਕਿ ਮਤਲਬ 2842 ਪਿਸਟਲ ਤੇ ਪਿਸਟਲ ਰਿਵਾਲਵਰ ਸੀਗੇ। ਸੋ ਜਿਹੜਾ ਲੌਂਗ ਗਨਜ਼ ਨੇ, ਉਹਨਾਂ ਦਾ ਜਿਹੜਾ ਹਿੱਸਾ ਆ ਜਾਂ ਉਹ ਬਹੁਤ ਥੋੜੀਆਂ ਆ ਜਿਹੜੀਆਂ ਰਿਕਵਰ ਕੀਤੀ ਗਈਆਂ, ਉਹਦਾ ਮਸਲਾ ਨਹੀਂ ਹੈ। ਮਤਲਬ ਇੱਕ ਪਾਸੇ 98 ਰਾਈਫਲ ਤੇ 38 ਸ਼ਾਟਗਨ, ਦੂਜੇ ਪਾਸੇ ਜਿਹੜੇ ਪਿਸਟਲ ਹੈਗੇ ਆ 2842, ਸੋ ਉਹਨਾਂ ਦਾ ਨੰਬਰ ਜਿਹੜਾ ਕਿਤੇ ਜ਼ਿਆਦਾ ਹੈ। ਪਰ ਇਸ ਗੱਲ ਦੇ ਉੱਤੇ ਇੱਕ ਵਾਰੀ ਫੇਰ ਨਵਾਂ ਵਿਵਾਦ ਜਿਹੜਾ ਉਹ ਛਿੜਿਆ ਹੈ। ਅਗਲੀ ਗੱਲਬਾਤ ਇੰਗਲਿਸ਼ ਭਾਸ਼ਾ ਸੰਬੰਧੀ। ਅਮਰੀਕਾ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਨਵਾਂ ਨਿਯਮ ਲੈ ਕੇ ਆਂਦਾ। ਇਹਨਾਂ ਨੇ ਜਿਹੜੀ 2015 ਦੀ ਫੈਡਰਲ ਗਾਈਡੈਂਸ ਆ, ਜਿਹਦੇ ਵਿੱਚ ਸਕੂਲਾਂ ਨੂੰ ਜਿਹੜੇ ਲੋਕ ਬੱਚੇ ਇੰਗਲਿਸ਼ ਸਿੱਖ ਰਹੇ ਆ ਉਹਨਾਂ ਦੀ ਸਪੈਸ਼ਲ ਸਪੋਰਟ ਕੀਤੀ ਜਾਂਦੀ ਆ, ਉਸ ਚੀਜ਼ ਨੂੰ ਬੰਦ ਕਰਤਾ, ਉਹਨੂੰ ਕੈਂਸਲ ਕਰ ਦਿੱਤਾ। ਸੋ ਮਤਲਬ ਇਹ ਇੱਕ ਬਹੁਤ ਵੱਡਾ ਫੈਸਲਾ ਆ। ਅਸਰ ਕਿਹਦੇ ਤੇ ਪੈ ਰਿਹਾ? ਜਿਹੜੇ ਅਮਰੀਕਾ ਦੇ ਸਕੂਲਾਂ ਦੇ ਵਿੱਚ ਨਿਆਣੇ ਜਾਂਦੇ ਆ, 5 ਮਿਲੀਅਨ, ਜਾਣੀ ਕਿ 50 ਲੱਖ ਉਹ ਨਿਆਣਾ ਆ ਜਿਹੜਾ ਫਲੂਐਂਟਲੀ ਇੰਗਲਿਸ਼ ਨਹੀਂ ਬੋਲ ਸਕਦਾ, ਉਹਨਾਂ ਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ, ਭਾਵੇਂ ਉਹਨਾਂ ਦਾ ਜਨਮ ਅਮਰੀਕਾ ਦੇ ਵਿੱਚ ਹੀ ਹੋਇਆ। ਅਫੀਸ਼ੀਅਲ ਇਹ ਕਹਿੰਦੇ ਆ ਕਿ ਪਾਲਿਸੀ ਐਡਮਿਨਿਸਟ੍ਰੇਸ਼ਨ ਦੀ ਨਵੀਂ ਅਪਰੋਚ ਆ ਜਿਹੜੀ, ਜਿਹਨੂੰ ਡੋਨਲਡ ਟਰੰਪ ਨੇ ਅੰਗਰੇਜ਼ੀ ਨੂੰ ਅਫੀਸ਼ੀਅਲ ਲੈਂਗੁਏਜ ਡਿਕਲੇਅਰ ਕਰ ਦਿੱਤਾ ਅਮਰੀਕਾ ਦੀ, ਉਹਦੇ ਨਾਲ ਮੇਲ ਨਹੀਂ ਖਾਂਦੀ। ਆਪਾਂ ਜਾਣਦੇ ਹਾਂ ਕਿ ਥੋੜਾ ਚਿਰ ਪਹਿਲਾਂ ਹਾਲਾਂਕਿ ਅਮਰੀਕਾ ਦੇ ਵਿੱਚ ਕੋਈ ਇੱਦਾਂ ਕੋਈ ਵੀ ਭਾਸ਼ਾ ਨਹੀਂ ਆ ਕਿ ਜਿਹੜੀ ਅਫੀਸ਼ੀਅਲ ਹੋਵੇ, ਇਹਨਾਂ ਨੇ ਇੰਗਲਿਸ਼ ਨੂੰ ਕਹਿ ਦਿੱਤਾ ਕਿ ਇੰਗਲਿਸ਼ ਸਾਡੀ ਅਫੀਸ਼ੀਅਲ ਲੈਂਗੁਏਜ ਆ। ਹੁਣ ਜੇ ਇੱਕ ਪਾਸੇ ਡੋਨਲਡ ਟਰੰਪ ਇਹ ਅਨਾਉਂਸ ਕਰ ਰਿਹਾ ਕਿ ਇੰਗਲਿਸ਼ ਕੈਨੇਡਾ ਦੀ, ਮਾਫੀ ਚਾਹੁੰਦੇ, ਅਮਰੀਕਾ ਦੀ ਅਫੀਸ਼ੀਅਲ ਲੈਂਗੁਏਜ ਆ, ਤੇ ਫਿਰ ਜਿਹੜੇ 50 ਲੱਖ ਦੇ ਕਰੀਬ ਨਿਆਣਿਆਂ ਨੂੰ ਅੰਗਰੇਜ਼ੀ ਆਉਂਦੀ ਨਹੀਂ, ਉਹਨਾਂ ਨੂੰ ਅੰਗਰੇਜ਼ੀ ਸਿਖਾਉਣ ਦੇ ਜਿਹੜੀ ਸੁਵਿਧਾ ਆ ਜਾਂ ਜਿਹੜੀ ਸਹੂਲਤ ਆ, ਉਹਨੂੰ ਵਾਪਸ ਕਿਉਂ ਲਿਆ ਜਾ ਰਿਹਾ? ਸਕੂਲਾਂ ਦੇ ਉੱਤੇ ਸਿੱਧਾ ਅਸਰ ਪਊਗਾ ਇਹਦਾ। ਬਿਨਾਂ ਫੈਡਰਲ ਪ੍ਰੈਸ਼ਰ ਦੇ ਕੁਝ ਸਕੂਲ ਡਿਸਟ੍ਰਿਕਟਸ ਜਿਹੜੀਆਂ ਆ ਉਹ ਇਹਨੂੰ ਰੋਕ ਦੇਣਗੀਆਂ ਜਾਂ ਕਹਿ ਲਓ ਕਿ ਇਹਨੂੰ ਘਟਾ ਦੇਣਗੀਆਂ ਇਹਨਾਂ ਸੇਵਾਵਾਂ ਨੂੰ, ਸਪੈਸ਼ਲੀ ਜਿਹੜੇ ਜਿੱਥੇ ਬਜਟ ਟਾਈਟ ਆ। ਜੇ ਕੱਟ ਕੀਤਾ ਜਾਣਾ ਤਾਂ ਜੋ ਸਰਕਾਰ ਹੀ ਨਹੀਂ ਚਾਹੁੰਦੀ ਵੀ ਇਹ ਸਿਖਾਈ ਜਾਵੇ, ਤੇ ਫਿਰ ਉਹ ਕਿਉਂ ਸਿਖਾਉਣਗੇ? 55 ਸਾਲਾਂ ਦੇ ਲਈ ਜਿਹੜੇ ਕੁਝ ਲਾਅ ਨੇ, ਜਿਵੇਂ Title 6 of Civil Rights Act ਤੇ ਕੋਰਟ ਰੂਲਿੰਗ ਲਿਊ ਵਰਸਸ ਨਿਕੋਲਸ 1974, ਉਹ ਸਕੂਲਾਂ ਦੇ ਲਈ ਇਹ ਜ਼ਰੂਰੀ ਮੰਨਦੇ ਆ ਕਿ ਇਹ ਸਟੂਡੈਂਟਸ ਦੀ ਹੈਲਪ ਕਰਨ ਜਿਹੜੇ ਅੰਗਰੇਜ਼ੀ ਨਹੀਂ ਬੋਲ ਸਕਦੇ। ਸੋ ਐਕਸਪਰਟ ਉਹਨਾਂ ਨੇ ਇਹ ਚੇਤਾਵਨੀ ਦਿੱਤੀ ਆ ਕਿ ਇਹਦੇ ਨਾਲ ਜਿਹੜੀ ਮਤਲਬ ਇੰਸਟਰਕਸ਼ਨ ਆ ਉਹ ਕਮਜ਼ੋਰ ਹੋਣਗੀਆਂ, ਅਕਾਊਂਟੇਬਿਲਟੀ ਘਟੇਗੀ ਤੇ ਜਿਹੜਾ ਮਾਈਂਡ ਸੈਟ ਆ ਕਿ ਸਕੂਲਾਂ ਦੇ ਵਿੱਚ ਇਹ ਕਿ ਕੋਈ ਨਹੀਂ ਦੇਖਦਾ, ਨੋ ਵਨ is watching, ਉਹ ਜਿਹੜਾ ਸਕੂਲਾਂ ਨੂੰ ਉਹ ਲਾਗੂ ਹੋਊਗਾ। ਸੋ ਜਸਟਿਸ ਡਿਪਾਰਟਮੈਂਟ ਨੇ ਪਹਿਲਾਂ ਹੀ ਫੈਡਰਲ ਮੋਨੀਟਰਿੰਗ ਜਿਹੜੀ ਆ ਬੋਸਟਨ, ਨਿਊਆਰਕ ਤੇ ਜਿਹੜੀਆਂ ਵੋਰਕੈਸਟਰ ਆ, ਉਹਨਾਂ ਦੇ ਲਈ ਪਹਿਲੇ ਬੰਦ ਕਰ ਦਿੱਤੀ ਆ। ਤੇ ਸੋ ਇਹ ਕ੍ਰਿਟਿਕ ਕਹਿੰਦੇ ਆ ਕਿ ਐਜੂਕੇਸ਼ਨ ਐਡਵੋਕੇਟਸ ਇਹ ਦਲੀਲ ਦੇ ਰਹੇ ਆ ਕਿ ਇਹਦੇ ਨਾਲ ਇਕੁਅਲ ਅਪਰਚੁਨਿਟੀ ਜਿਹੜੀਆਂ ਨਹੀਂ ਰਹਿਣਗੀਆਂ, ਇਹਦੇ ਨਾਲ ਸਟੂਡੈਂਟਸ ਜਿਹੜੇ ਕੁਝ ਪਿੱਛੇ ਰਹਿ ਜਾਣਗੇ ਤੇ ਜਿਹੜੀ ਮਤਲਬ ਜਿੰਨੇ ਕਈ ਦਹਾਕਿਆਂ ਦੇ ਵਿੱਚ ਅੱਗੇ ਨੂੰ ਤਰੱਕੀ ਕੀਤੀ, ਉਹ ਸਾਰੀ ਦੀ ਸਾਰੀ ਪਿੱਛੇ ਨੂੰ ਚਲੇ ਜਾਊਗੀ। ਜਿਹੜਾ ਇਹ ਰਾਸ਼ਟਰਪਤੀ ਟਰੰਪ ਦੀ ਵੱਡੀ ਪਾਲਿਸੀ ਦਾ ਹਿੱਸਾ ਆ ਕਿ ਮਲਟੀਲਿੰਗੁਅਲ ਸਰਵਿਸਿਜ਼ ਪੂਰੇ ਫੈਡਰਲ ਏਜੰਸੀਜ਼ ਦੇ ਵਿੱਚ ਘਟਾ ਦਿੱਤੀਆਂ ਜਾਣ ਤੇ ਜਿਹੜੀ ਅਸਿਮੀਲੇਸ਼ਨ ਜਾਂ ਇੰਗਲਿਸ਼ ਓਨਲੀ ਪ੍ਰਾਇਓਰਟੀਜ਼ ਨੂੰ ਜਿਹੜਾ ਕੀਤਾ ਜਾਵੇ। ਸੋ ਵੱਡੀ ਪਾਪੂਲੇਸ਼ਨ ਜਿਹੜੀ, ਜਿੱਦਾਂ ਪਹਿਲਾਂ ਦੱਸਿਆ, 5 ਮਿਲੀਅਨ ਇੰਗਲਿਸ਼ ਲੈਂਗੁਏਜ ਲਰਨਰ ਨੇ, ELLs ਨੇ ਪਬਲਿਕ ਸਕੂਲਸ ਦੇ ਵਿੱਚ। 5 ਮਿਲੀਅਨ ਸਾਰੇ ਸਟੂਡੈਂਟਸ ਦਾ 10% ਹਿੱਸਾ ਬਣ ਜਾਂਦਾ। ਸਪੈਨਿਸ਼ ਸਭ ਤੋਂ ਜ਼ਿਆਦਾ ਮਤਲਬ ਫਸਟ ਲੈਂਗੁਏਜ ਆ ELLs ਦੇ ਵਿੱਚ ਜਿਹੜੀ ਬੋਲੀ ਜਾ ਰਹੀ। ਜਿਹੜੇ ਨਿਆਣੇ ਜਿਹੜੇ ਇੰਗਲਿਸ਼ ਲੈਂਗੁਏਜ ਲਰਨਰ ਹੈਗੇ ਆ ਜਾਂ ਇੰਗਲਿਸ਼ ਲੈਂਗੁਏਜ ਲਰਨਰ ਪ੍ਰੋਗਰਾਮ ਦੇ ਵਿੱਚ ਨੇ, ਉਹ ਬਹੁਤੇ ਸਪੈਨਿਸ਼ ਬੋਲਣ ਵਾਲੇ ਆ, ਪਰ ਸਟੂਡੈਂਟਸ ਜਿਹੜੇ 400 ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਭਾਸ਼ਾਵਾਂ ਘਰਾਂ ਦੇ ਵਿੱਚ ਬੋਲਦੇ ਆ। ਸੋ ਪ੍ਰੋਗਰਾਮ ਹੈਗੇ ਜਿਹੜੇ ELLs ਦਾ, ਉਹ ਸਾਰਾ ਡਿਪੈਂਡ ਕਰਦਾ, ਜਿਹੜਾ ਸਕੂਲਾਂ ਦੇ ਵਿੱਚ ਸਪੈਸ਼ਲ ਅੰਗਰੇਜ਼ੀ ਸਕੂਲ ਸਿਖਾਉਣ ਵਾਲਾ ਪ੍ਰੋਗਰਾਮ ਆ, ਉਹ ਫੈਡਰਲ ਸਰਕਾਰ ਤੇ ਵੀ ਡਿਪੈਂਡ ਕਰਦਾ, ਸਟੇਟ ਫੰਡਿੰਗ ਤੇ ਵੀ ਡਿਪੈਂਡ ਕਰਦਾ। ਤੇ ਜਿਹੜੇ ਰਿਸੋਰਸਸ ਨੇ ਆਮ ਤੌਰ ਦੇ ਉੱਤੇ ਜਿਹੜੇ ਉਹ ਬਹੁਤ ਵੇਰੀ ਕਰਦੇ, ਵੱਖਰੇ ਵੱਖਰੇ ਹੁੰਦੇ ਆ ਹਰ ਇੱਕ ਸਕੂਲ ਡਿਸਟ੍ਰਿਕਟਸ ਤੇ। ਸੋ ਸਕੂਲ ਜਿਹੜੇ ਆ ਡਿਫਰੈਂਟ ਅਪਰੋਚਸ, ਜਿਵੇਂ ESL ਆ, ਇੰਗਲਿਸ਼ ਐਜ਼ ਸੈਕੰਡ ਲੈਂਗੁਏਜ, ਜਾਂ ਪੁੱਲ ਆਊਟ ਕਲਾਸਿਸ ਨੇ ਜਾਂ ਡਿਊਲ ਲੈਂਗੁਏਜ ਪ੍ਰੋਗਰਾਮਸ ਨੇ ਜਾਂ ਇਮਰਸ਼ਨਸ ਆ, ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਇੰਗਲਿਸ਼ ਸਿਖਾਈ ਜਾ ਸਕੇ। ਸੋ ਰਿਸਰਚ ਦੱਸਦੀ ਆ ਕਿ ELL students ਜਿਹੜੇ ਆ ਉਹ ਜ਼ਿਆਦਾ ਬੈਟਰ ਕਰਦੇ ਆ ਜਦੋਂ ਕੰਸਿਸਟੈਂਟ ਉਹਨਾਂ ਨੂੰ ਲੈਂਗੁਏਜ ਸਪੋਰਟ ਮਿਲਦੀ ਰਹੇ। ਜੇ ਨਹੀਂ ਮਿਲੇ ਤਾਂ ਉਹ ਕਿਸੇ ਨਾ ਕਿਸੇ ਤਰ੍ਹਾਂ ਪਿੱਛੇ ਰਹਿ ਜਾਂਦੇ ਆ। ਅਗਲੀ ਗੱਲਬਾਤ ਸਮਿਥਸੋਨੀਅਨ ਮਿਊਜ਼ੀਅਮ ਬਾਰੇ। ਰਾਸ਼ਟਰਪਤੀ ਟਰੰਪ ਨੇ ਆਲੋਚਨਾ ਕੀਤੀ ਹੈ ਸਮਿਥਸੋਨੀਅਨ ਮਿਊਜ਼ੀਅਮਸ ਦੀ, ਇਹ ਕਹਿ ਕੇ ਵੀ ਇਹ ਬਹੁਤ ਜ਼ਿਆਦਾ ਨੈਗੇਟਿਵ ਚੀਜ਼ਾਂ ਦੇ ਉੱਤੇ ਜਿਹੜੇ ਫੋਕਸ ਕਰ ਰਹੇ ਆ, ਜਿੱਦਾਂ US history ਦੇ ਉੱਤੇ ਜਾਂ ਜਿਹੜੀ ਸਲੇਵਰੀ ਦੇ ਉੱਤੇ ਜ਼ਿਆਦਾ। ਸਮਿਥਸੋਨੀਅਨ ਇੱਕ ਜਿਹੜੀ ਸੰਸਥਾ ਆ ਜਿਹੜੀ ਬਹੁਤ ਸਾਰੇ ਮਿਊਜ਼ੀਅਮ ਨੇ ਜਿਹਦੇ ਅਮਰੀਕਾ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ, ਇਹ ਇੱਕ ਉਸ ਜਿਹੜੀ ਜਿਸ ਪਰਿਵਾਰ ਨੇ ਡੋਨੇਸ਼ਨ ਦਿੱਤੀ ਸੀ ਉਹਨਾਂ ਵੱਲੋਂ ਇਹ ਬਣਾਏ ਗਏ ਸੀ। ਹੁਣ ਕਿਉਂਕਿ ਅਗਲੇ ਸਾਲ ਜਿਹੜਾ ਆਪਣਾ 250 ਸਾਲਾ ਦਿਨ ਮਨਾਇਆ ਜਾਣਾ ਜਨਮ ਦਿਨ ਅਮਰੀਕਾ ਦਾ, ਉਹਦੇ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਵੀ ਇਹ ਜਿਹੜੇ ਸਮਿਥਸੋਨੀਅਨ ਮਿਊਜ਼ੀਅਮ ਨੇ ਇਹਨਾਂ ਨੂੰ ਰਿਵਿਊ ਕਰਕੇ ਦੇਖੋ ਵੀ ਇਹਨਾਂ ਦੇ ਵਿੱਚ ਜਿਸ ਕਿਸਮ ਦੀਆਂ ਪ੍ਰਦਰਸ਼ਨੀਆਂ, ਜਿਸ ਕਿਸਮ ਦਾ ਸਾਰਾ ਕੁਝ ਦਿਖਾਇਆ ਜਾ ਰਿਹਾ, ਕੀ ਉਹ ਅਮਰੀਕਾ ਦੀ ਹਿਸਟਰੀ ਦੇ ਨਾਲ ਮੇਲ ਖਾਂਦਾ ਆ?
ਉਹਦੇ ਵਿੱਚੋਂ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਇਹ ਆਈ ਆ ਕਿ ਇਹ ਨੈਗੇਟਿਵਿਟੀ ਬਹੁਤ ਆ, ਕਿਉਂਕਿ ਰਾਸ਼ਟਰਪਤੀ ਟਰੰਪ ਨਹੀਂ ਚਾਹੁੰਦੇ ਕਿ ਅਮਰੀਕਾ ਦੀ ਸਲੇਵਰੀ ਦੀ ਗੱਲ ਜ਼ਿਆਦਾ ਕੀਤੀ ਜਾਵੇ, ਕਿਉਂਕਿ ਸਲੇਵਰੀ ਇੱਕ ਮਤਲਬ ਇਤਿਹਾਸ ਦਾ ਕਾਲਾ ਪੰਨਾ ਆ ਅਮਰੀਕਾ ਦੇ ਵਿੱਚ, ਬੜੀ ਇੱਕ ਸ਼ਰਮਨਾਕ ਗੱਲ ਆ ਜਿਹੜਾ ਇਤਿਹਾਸ ਦੇ ਵਿੱਚ ਰਹੀ ਹੈ। ਪਰ ਕਿਸੇ ਨਾ ਕਿਸੇ ਤਰ੍ਹਾਂ ਇਹ ਚਾਹੁੰਦੇ ਕਿ ਪੋਜ਼ਿਟਿਵ ਸਾਈਡ ਅਮਰੀਕਾ ਦੀ ਜ਼ਿਆਦਾ ਦਿਖਾਈ ਜਾਵੇ। ਜਿਹੜੀਆਂ ਇਹ ਕਮੈਂਟਸ ਉਹਨਾਂ ਨੇ ਕੀਤੇ ਆਪਣੇ ਸੋਸ਼ਲ ਮੀਡੀਆ ਸਾਈਟ ਦੇ ਉੱਤੇ, ਤੇ ਜਿਹਦੇ ਵਿੱਚ ਸਮਿਥਸੋਨੀਅਨ ਨੂੰ ਕਿਹਾ ਕਿ ਇਹ ਬਹੁਤ ਜ਼ਿਆਦਾ ਡਿਵਿਸਿਵ ਆ, ਵੰਡ ਪੈਦਾ ਕਰਨ ਵਾਲਾ ਆ ਇਹ ਸਾਰਾ ਸਿਸਟਮ ਜਿਹੜਾ ਮਿਊਜ਼ੀਅਮ ਚਲਾ ਰਿਹਾ। ਪਿਛਲੇ ਹਫਤੇ ਰਾਸ਼ਟਰਪਤੀ ਟਰੰਪ ਨੇ ਇਹ ਹੁਕਮ ਦਿੱਤੇ ਸੀ ਕਿ ਸਮਿਥਸੋਨੀਅਨ ਐਗਜ਼ਿਬਿਟਸ ਨੂੰ ਜਿਹੜਾ ਰਿਵਿਊ ਕੀਤਾ ਜਾਵੇ, ਵੀ ਦੇਖਿਆ ਜਾਵੇ ਕਿ ਇਹ ਜਿਹੜਾ ਅਮਰੀਕਨ ਜਿਹੜਾ ਐਕਸੈਪਸ਼ਨਲਿਜ਼ਮ ਆ, ਉਹਨੂੰ ਪ੍ਰਮੋਟ ਕਰਨ। ਸੋ ਫੋਕਸ ਜਿਹੜਾ ਆ ਅਮਰੀਕਨ ਐਕਸੈਪਸ਼ਨਲਿਜ਼ਮ ਹੋਣਾ ਚਾਹੀਦਾ ਹੈ, ਇਹ ਇਹਨਾਂ ਦੀ ਗੱਲ ਸੀਗੀ। ਐਗਜ਼ਿਬਿਟਸ ਜਿਹੜੇ ਆ ਅਮਰੀਕਾ ਦੀ ਜਿਹੜੀ ਮਹਾਨਤਾ ਆ ਉਹਨੂੰ ਦਰਸਾਉਣ, ਨਾ ਕਿ ਕੋਈ ਜਿਹੜੀ ਕੰਟਰੋਵਰਸ਼ੀਅਲ ਹਿਸਟਰੀ ਆ ਉਹਦੇ ਉੱਤੇ ਜ਼ਿਆਦਾ ਫੋਕਸ ਕਰਨ। ਸੋ ਜੇ ਸਮਿਥਸੋਨੀਅਨ ਨੇ ਇਹਨਾਂ ਚੀਜ਼ਾਂ ਨੂੰ ਜਾਂ ਇਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਨਾ ਕੀਤਾ ਤੇ ਫੈਡਰਲ ਫੰਡਿੰਗ ਬੰਦ ਹੋ ਸਕਦੀ ਹੈ। ਦੂਜੀਆਂ ਕਲਚਰਲ ਏਜੰਸੀ ਦੇ ਨਾਲ ਵੀ ਪਹਿਲਾਂ ਇਹੀ ਹੋਇਆ। ਪਹਿਲਾਂ ਇਸ ਸਾਲ ਦੇ ਵਿੱਚ ਵੀ ਰਾਸ਼ਟਰਪਤੀ ਟਰੰਪ ਨੇ ਕਈ ਮਿਲੀਅਨ ਡਾਲਰ ਦਾ ਕੱਟ National Endowment for Arts and Humanities ਤੇ ਜਿਹੜੀ Institute of Museum and Library Services ਆ, ਉਹਦਾ ਕੱਟ ਕੀਤਾ ਆ। ਤੇ ਇਹ ਜਿਹੜੇ ਕੱਟ ਨੇ, ਇਹਦੇ ਨਾਲ ਛੋਟੇ ਮਿਊਜ਼ੀਅਮ, ਲਾਇਬ੍ਰੇਰੀਜ਼, ਆਰਟ ਪ੍ਰੋਗਰਾਮ ਤੇ ਰਿਸਰਚ ਪ੍ਰੋਜੈਕਟ ਹੈਗੇ ਆ ਦੇਸ਼ ਦੇ ਵਿੱਚ, ਉਹਨਾਂ ਦੇ ਉੱਤੇ ਅਸਰ ਪੈ ਰਿਹਾ। ਸਮਿਥਸੋਨੀਅਨ ਇੰਸਟੀਟਿਊਸ਼ਨ, ਜਿਹਨੂੰ ਬਹੁਤ ਵੱਡਾ ਨੈਸ਼ਨਲ ਮਿਊਜ਼ੀਅਮ ਜਿਹੜੇ ਰਨ ਕਰਦੀ ਹੈ ਵਾਸ਼ਿੰਗਟਨ ਡੀਸੀ ਦੇ ਵਿੱਚ, ਜਿਵੇਂ National Museum of American History ਆ, National Museum of African American History and Culture ਆ। ਸੋ ਹੁਣ ਇਹ ਵੱਡੀ ਤਸਵੀਰ ਇਹਦੀ ਇਹ ਆ ਕਿ ਵੱਡਾ ਕਨਫਲਿਕਟ ਜਿਹੜਾ ਅਮਰੀਕਾ ਦੇ ਵਿੱਚ ਆ ਕਿ ਇਹਦੀ ਹਿਸਟਰੀ ਨੂੰ ਕਿਸ ਤਰੀਕੇ ਨਾਲ ਸੈਲੀਬ੍ਰੇਟਿੰਗ ਅਚੀਵਮੈਂਟਸ ਦਰਸਾਉਣਾ ਚਾਹੀਦਾ ਜਾਂ ਕਨਫਰੰਟਿੰਗ ਪੇਨਫੁਲ ਟਰੁੱਥਸ, ਜਿਹੜੀ ਉਧਰਲਾ ਪਾਸਾ ਦਿਖਾਉਣਾ ਚਾਹੀਦਾ, ਇਹਦੇ ਉੱਤੇ ਡਿਬੇਟ ਜਿਹੜਾ ਇਸ ਵੇਲੇ ਚੱਲ ਰਿਹਾ। ਅਮਰੀਕਾ ਸਰਕਾਰ ਨੇ ਅਨਾਉਂਸ ਕੀਤਾ ਵੀ ਇਮੀਗ੍ਰੇਸ਼ਨ ਜਿਹੜੇ ਐਪਲੀਕੈਂਟਸ ਨੇ, ਕੋਈ ਅਮਰੀਕਾ ਦੇ ਵਿੱਚ ਆਉਣਾ ਚਾਹੁੰਦਾ ਆ, ਉਹਨਾਂ ਨੂੰ ਹੁਣ ਸਕਰੀਨਿੰਗ ਕੀਤੀ ਜਾਊਗੀ। ਐਂਟੀ ਅਮਰੀਕਨਿਜ਼ਮ ਇੱਕ ਸ਼ਬਦ ਉਹਨਾਂ ਨੇ ਵਰਤਿਆ ਆ, ਐਂਟੀ ਅਮਰੀਕਨਿਜ਼ਮ, ਜਿਹਦੇ ਵਿੱਚ ਚੈੱਕ ਕੀਤਾ ਜਾਊਗਾ ਤੁਹਾਡੀਆਂ ਸੋਸ਼ਲ ਮੀਡੀਆ ਪੋਸਟਾਂ ਜਾਂ ਹੋਰ ਸਾਰਾ ਕੁਝ। ਅਸਰ ਕਿਹਦੇ ਤੇ ਪਊਗਾ ਇਹਦੇ ਨਾਲ? ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿਣ ਲਈ, ਕੰਮ ਕਰਨ ਲਈ ਜਾਂ ਸਟੱਡੀ ਕਰਨ ਦੇ ਲਈ ਜਿਹੜੇ ਉਹ ਅਪਲਾਈ ਕਰ ਰਹੇ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਜਿਹੜੇ ਆਫੀਸਰਸ ਚੈੱਕ ਕਰਨਗੇ ਕਿ ਐਪਲੀਕੈਂਟ ਜਿਹੜਾ ਹੈਗਾ, ਜਿਹੜਾ ਬੰਦਾ ਅਮਰੀਕਾ ਦੇ ਵਿੱਚ ਵੀਜ਼ੇ ਲਈ ਅਪਲਾਈ ਕਰ ਰਿਹਾ, ਇਹਦੀਆਂ ਕਿਸੇ ਅੱਤਵਾਦੀ ਜਥੇਬੰਦੀ ਦੇ ਨਾਲ ਜਾਂ ਅਮਰੀਕਾ ਦਾ ਵਿਰੋਧ ਕਰਨ ਵਾਲੀ ਕਿਸੇ ਸੰਸਥਾ ਦੇ ਨਾਲ ਸੰਬੰਧ ਤਾਂ ਨਹੀਂ, ਜਾਂ ਐਂਟੀ ਸਮੈਟਿਕ ਐਕਟੀਵਿਟੀਜ਼ ਤਾਂ ਨਹੀਂ ਸ਼ੋਅ ਕਰ ਰਿਹਾ, ਜੂਜ਼ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ। ਸੋ ਜਿਹੜਾ ਐਂਟੀ ਇਹ ਹੈਗਾ ਆ ਸ਼ਬਦ ਐਂਟੀ ਅਮਰੀਕਨਿਜ਼ਮ, ਇਹ ਪਹਿਲਾਂ ਨਹੀਂ ਸੀ ਇਸ ਤਰ੍ਹਾਂ ਚੈੱਕ ਕੀਤਾ। ਸੋਸ਼ਲ ਮੀਡੀਆ ਤੇ ਬੜੇ ਚਿਰ ਤੋਂ ਚੈੱਕ ਕੀਤਾ ਜਾਂਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜੀ ਨਵੀਂ ਟਰਮ ਇਹਨਾਂ ਨੇ ਪਾਈ ਆ ਕਿ ਐਂਟੀ ਅਮਰੀਕਨਿਜ਼ਮ ਚੈੱਕ ਕਰਾਂਗੇ, ਵੀ ਜਿਹੜਾ ਬੰਦਾ ਅਮਰੀਕਾ ਚ ਆਉਣ ਡਿਆ, ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੇਲੇ ਬੈਠ ਕੇ ਅਮਰੀਕਾ ਦਾ ਵਿਰੋਧ ਕਰੀ ਜਾਓ ਤੇ ਕੱਲ੍ਹ ਨੂੰ ਉੱਥੇ ਵੀਜ਼ਾ ਲੈਣ ਚਲੇ ਜਾਓ, ਉਹਨੇ ਨਾ ਕਰ ਦੇਣੀ ਹੈ। ਇਹ ਪੱਕੀ ਗੱਲ ਆ ਕਿ ਉਹ ਇਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ। ਹੁਣ ਇਹਦੇ ਨਾਲ ਦੂਜਾ ਇਹ ਆ ਕਿ ਪਾਲਿਸੀ ਜਿਹੜੀ ਦੱਸਦੀ ਆ section 1952 Immigration and Nationality Act, ਜਿਹੜਾ ਉਹਨਾਂ ਮਤਲਬ ਜਿਹਦੇ ਤਹਿਤ ਹਿਸਟੋਰੀਕਲੀ ਮਤਲਬ ਕਮਿਊਨਿਸਟਾਂ ਨੂੰ ਬੰਦ ਕੀਤਾ, ਜਿਹੜੇ ਮਤਲਬ ਹੈਗੇ ਆ ਇੱਥੇ ਆਉਣਾ ਚਾਹੁੰਦੇ ਆ। ਸੋ ਸਟੂਡੈਂਟ ਵੀਜ਼ੇ ਬਹੁਤ ਰਿਵੋਕ ਹੋਏ ਆ। ਸਟੇਟ ਡਿਪਾਰਟਮੈਂਟ ਇਹ ਕਹਿੰਦਾ ਕਿ ਇਹਨਾਂ ਨੇ ਪਹਿਲਾਂ ਹੀ 6000 ਸਟੂਡੈਂਟ ਵੀਜ਼ੇ ਇਸ ਸਾਲ ਦੇ ਵਿੱਚ ਰਿਵੋਕ ਕੀਤੇ ਆ। ਤੇ ਦੂਜਾ ਇਹ ਕੰਸਰਨ ਇਹ ਆ, ਜਿਹੜੇ ਇਮੀਗ੍ਰੇਸ਼ਨ ਐਡਵੋਕੇਟਸ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਵੇਗ ਵਰਡਿੰਗ, ਮਤਲਬ ਜਿਹਦਾ ਹੁਣ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੋਇਆ? ਇੱਕ ਬੰਦਾ ਡੈਮੋਕ੍ਰੈਟਾਂ ਨੂੰ ਸਪੋਰਟ ਕਰਦਾ ਹੋ ਸਕਦਾ, ਉਹ ਜੇ ਰਾਸ਼ਟਰਪਤੀ Trump ਦਾ ਵਿਰੋਧ ਕਰਦਾ ਤਾਂ ਕੀ ਉਹ ਐਂਟੀ ਅਮਰੀਕਨ ਹੋ ਸਕਦਾ? ਬੰਦਾ ਕਮਲਾ ਹੈਰਿਸ ਨੂੰ ਸਪੋਰਟ ਕਰਦਾ ਹੋਵੇ ਜਾਂ Trump ਨੂੰ ਸਪੋਰਟ ਕਰਦਾ ਹੋਵੇ ਤੇ ਕਮਲਾ ਹੈਰਿਸ ਦਾ ਵਿਰੋਧ ਕਰਦਾ ਹੋਵੇ, ਪਰ ਉਹ ਟਰਮ ਬਹੁਤ ਵੇਗ ਆ ਐਂਟੀ ਅਮਰੀਕਨਿਜ਼ਮ ਦਾ ਮਤਲਬ ਕੀ ਹੈ? ਸੋ ਉਹਦੇ ਬੇਸ ਦੇ ਉੱਤੇ ਮਤਲਬ ਉਹ ਪਰਸਨਲ ਬਾਇਸ ਵੀ ਤਾਂ ਹੋ ਸਕਦਾ। ਜਿਹੜਾ ਬੰਦਾ ਵੀਜ਼ਾ ਦੇ ਰਿਹਾ ਆ, ਹੋ ਸਕਦਾ ਉਹ ਕਿਹੜੀ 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 ਪੋਲੀਟੀਕਲ ਪਾਰਟੀ ਦੇ ਵੱਲੋਂ ਆ, ਜਾਂ ਮਤਲਬ ਕੀ ਸੱਚਮੁੱਚ ਕੋਈ ਰੀਅਲ ਸਿਕਿਉਰਿਟੀ ਥ੍ਰੈਟ ਹੈਗਾ, ਇਹਦਾ ਪਤਾ ਕਿੱਦਾਂ ਲੱਗੂਗਾ? ਇਹ ਗੱਲਬਾਤ ਇਸ ਵੇਲੇ ਜਿਹੜੀ ਰੌਲੇ 'ਚ ਪਈ। ਐਕਸਪਰਟ ਇਹ ਕਹਿੰਦੇ ਆ ਕਿ ਮੈਕਾਰਥੀਜ਼ਮ 1950s ਦੇ ਵਿੱਚ ਜਿਹੜੇ ਅਨ ਅਮਰੀਕਨ ਬਲੀਫਸ ਜਾਂ ਸੀਗੇ, ਉਹਨਾਂ ਨੂੰ ਯਕੀਨ ਕਰਦੇ ਸੀ, ਉਹਨਾਂ ਦੇ ਉੱਤੇ ਕੀਤਾ ਗਿਆ ਸੀ। ਸੋ ਕੁਛ ਇਹ ਕਹਿੰਦੇ ਆ ਕਿ ਜਿਹੜਾ US federal foreign policy ਜਾਂ ਜਿਹੜੀ ਹੈਗੀ ਆ ਕਿ ਆਨਲਾਈਨ ਕੋਈ ਚੁਟਕਲੇ ਜਿਹੜੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਐਂਟੀ ਅਮਰੀਕਨ ਮਿਸ ਇੰਟਰਪ੍ਰੈਟ ਕੀਤਾ ਜਾ ਸਕਦਾ, ਮੰਨਿਆ ਜਾ ਸਕਦਾ ਵੀ ਇਹ ਅਮਰੀਕਾ ਦੇ ਵਿਰੋਧ ਦੇ ਵਿੱਚ ਗੱਲ ਕਰ ਰਿਹਾ, ਜਿਹਦਾ ਅਰਥ ਕੋਈ ਹੋਰ ਹੋ ਸਕਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।